ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ। ਇਲੈਕਸ਼ਨ ਕਮਿਸ਼ਨ ਵੱਲੋਂ ਲਿਸਟਾਂ ਜਾਰੀ ਕੀਤੀਆਂ ਗਈਆਂ ਨੇ ਕਿ ਕਿਹੜੀ ਪਾਰਟੀ ਨੂੰ ਕਿੰਨਾ ਚੰਦਾ ਮਿਲਿਆ ਹੈ। ਬੀਜੇਪੀ ਨੂੰ ਸਾਰਿਆਂ ਤੋਂ ਵੱਧ ਚੰਦਾ ਮਿਲਿਆ, ਦੂਜੇ ਨੰਬਰ ਤੇ ਟੀਐਮਸੀ ਰਹੀ ਆ ਤੇ ਤੀਜੇ ਨੰਬਰ ਤੇ ਕਾਂਗਰਸ। ਦੋਸਤੋ, ਇਹ ਜਿਹੜਾ ਚੰਦਾ ਇਹਨਾਂ ਪਾਰਟੀਆਂ ਨੂੰ ਮਿਲਦਾ ਵਾ, ਕੋਈ ਇੱਕ ਨੰਬਰ ਦੀ ਕਮਾਈ ਨਹੀਂ ਹੁੰਦੀ। ਉਹ ਲੋਕ ਚੰਦਾ ਦਿੰਦੇ ਆ ਜੋ ਇਹਨਾਂ ਪਾਰਟੀਆਂ ਦੇ ਸਿਰ ਤੋਂ ਆਪਣੇ ਕੰਮਕਾਜ ਕਰਦੇ ਨੇ, ਜੋ ਸਰਕਾਰੀ ਠੇਕੇ ਲੈਂਦੇ ਨੇ ਜਾਂ ਵੱਡੇ ਵੱਡੇ ਬਿਜ਼ਨਸਮੈਨ ਆ, ਜਿਨ੍ਹਾਂ ਨੇ ਆਪਦੇ ਕੰਮ ਪਾਸ ਕਰਾਉਣੇ ਹੁੰਦੇ ਆ, ਆਪਣੇ ਨਵੀਆਂ ਫੈਕਟਰੀਆਂ ਲਾਉਣੀਆਂ ਹੁੰਦੀਆਂ ਹਨ, ਮਨਜ਼ੂਰੀਆਂ ਲੈਣੀਆਂ ਹੁੰਦੀਆਂ ਨੇ। ਜਿਹੜੀ ਪਾਰਟੀ ਕੇਂਦਰ ਦੇ ਵਿੱਚ ਸੱਤਾ ਦੇ ਵਿੱਚ ਹੁੰਦੀ ਹੈ ਜਾਂ ਰਾਜਾਂ ਦੇ ਵਿੱਚ ਸੱਤਾ ਦੇ ਵਿੱਚ ਹੁੰਦੀਆਂ ਹਨ, ਉਹਨਾਂ ਪਾਰਟੀਆਂ ਨੂੰ ਹੀ ਸਭ ਤੋਂ ਵੱਧ ਚੰਦਾ ਮਿਲਦਾ। ਕਿ ਬੀਜੇਪੀ ਕੇਂਦਰ ਦੇ ਵਿੱਚ ਸੱਤਾ ਦੇ ਵਿੱਚ ਸੀ, ਇਸ ਕਰਕੇ ਉਸ ਨੂੰ ਸਭ ਤੋਂ ਵੱਧ ਚੰਦਾ ਮਿਲਿਆ। ਸੱਠ ਅਰਬ ਰੁਪਏ ਤੋਂ ਵੱਧ ਚੰਦਾ ਉਸ ਨੂੰ ਮਿਲਿਆ ਹੈ। ਇਲੈਕਸ਼ਨ ਕਮਿਸ਼ਨ ਵੱਲੋਂ ਲਿਸਟ ਜਾਰੀ ਕਰ ਦਿੱਤੀ ਗਈ ਆ। ਬੀਜੇਪੀ ਨੂੰ ਸਭ ਤੋਂ ਵੱਧ ਚੰਦਾ ਮਿਲਿਆ ਹੈ। ਇਸ ਗੱਲ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਜੋ ਕਿ ਬੀਜੇਪੀ ਕਿੱਡੇ ਵੱਡੇ ਲੈਵਲ ਤੇ ਇਸ ਚੋਣਾਂ ਦੇ ਵਿੱਚ ਆਪਣਾ ਪ੍ਰਚਾਰ ਕਰੇਗੀ, ਕਿੰਨਾ ਪੈਸਾ ਖਰਚ ਕਰੇਗੀ, ਕਿਉਂਕਿ ਸੱਠ ਅਰਬ ਬਹੁਤ ਜ਼ਿਆਦਾ ਪੈਸਾ ਹੁੰਦਾ ਜੋ ਬੀਜੇਪੀ ਇਸ ਵਾਰ ਚੋਣਾਂ ਦੇ ਵਿੱਚ ਖਰਚ ਕਰੇਗੀ। ਪਹਿਲੇ ਨੰਬਰ ਦੇ ਉੱਤੇ ਪੂਰੇ ਦੇਸ਼ ਵਿੱਚੋਂ ਬੀਜੇਪੀ ਨੂੰ ਚੰਦਾ ਮਿਲਿਆ ਹੈ। ਬਾਕੀ ਜਿਹੜੀਆਂ ਦੂਸਰੀਆਂ ਦੇਸ਼ ਵਿੱਚ ਪਾਰਟੀਆਂ ਹਨ, ਉਹਨਾਂ ਨੂੰ ਬਹੁਤ ਹੀ ਘੱਟ ਚੰਦਾ ਮਿਲਿਆ। ਦੂਜੇ ਨੰਬਰ ਤੇ ਟੀਐਮਸੀ, ਮਮਤਾ ਬੈਨਰਜੀ ਜੋ ਪਾਰਟੀ ਹੈ, ਉਹ ਰਹੀ ਹੈ ਅਤੇ ਕਾਂਗਰਸ, ਜੋ ਕਿਸੇ ਵਕਤ ਸਭ ਤੋਂ ਵੱਡੀ ਪਾਰਟੀ ਹੁੰਦੀ ਸੀ, ਉਹ ਤੀਸਰੇ ਨੰਬਰ ਤੇ ਰਹੀ ਹੈ। ਚੰਦਾ ਮਿਲਣ ਦੀ ਲਿਸਟ ਦੇ ਵਿੱਚ ਕਾਂਗਰਸ ਤੀਸਰੇ ਨੰਬਰ ਤੇ ਹੈ। ਬਾਕੀ ਜਿਹੜੀਆਂ ਦੇਸ਼ ਦੀਆਂ ਹੋਰ ਪਾਰਟੀਆਂ ਹਨ, ਉਹ ਉਸ ਤੋਂ ਥੱਲੇ ਹਨ। ਸੱਤ ਸੌ ਤਰੇਹਠ ਪੰਨਿਆਂ ਦੀ ਲਿਸਟ ਇਲੈਕਸ਼ਨ ਕਮਿਸ਼ਨ ਨੇ ਜਾਰੀ ਕੀਤੀ ਹੈ ਦੋ ਵਾਰ। ਇਹ ਜਾਣਕਾਰੀ ਹੁਣੇ-ਹੁਣੇ ਇਲੈਕਸ਼ਨ ਕਮਿਸ਼ਨ ਵੱਲੋਂ ਆਈ ਸੀ, ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਵੇ। ਦੋਸਤੋ, ਤੁਹਾਨੂੰ ਪਤਾ ਹੈ ਕਿ ਚੰਦਾ ਉਹੀ ਲੋਕ ਦਿੰਦੇ ਆ ਜੋ ਸਰਕਾਰ ਦੇ ਸਿਰ ਤੋਂ ਆਪਣੇ ਕੰਮ ਕਢਵਾਉਂਦੇ ਨੇ, ਕਰਦੇ ਨੇ। ਇਸ ਗੱਲ ਤੋਂ ਤੁਸੀਂ ਸੋਚ ਸਕਦੇ ਜੋ ਬੀਜੇਪੀ ਕਿੱਡੇ ਵੱਡੇ ਲੈਵਲ ਤੇ ਚੋਣ ਲੜਨ ਜਾ ਰਹੀ ਹੈ, ਕਿੱਡੀਆਂ ਤਿਆਰੀਆਂ ਸ਼ਿਆਰੀਆਂ ਦੇ ਨਾਲ ਇਸ ਵਾਰ ਚੋਣਾਂ ਦੇ ਵਿੱਚ ਉਤਰ ਰਹੀ ਹੈ। ਸਭ ਤੋਂ ਵੱਧ ਚੰਦਾ ਬੀਜੇਪੀ ਨੂੰ ਮਿਲਿਆ ਇਸ ਵਾਰ।